ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਬਹੁਤ ਵਧੀਆ ਸਪੋਰਟ ਕਰ ਰਹੇ ਹੋ ਤੁਸੀਂ ਸਾਡੇ ਚੈਨਲ ਨੂੰ, ਤੇ ਇਸੇ ਤਰ੍ਹਾਂ ਹੀ ਕਰਦੇ ਰਹੋ, ਐਵੇਂ ਪਿਆਰ ਤੁਹਾਡਾ ਮਿਲਦਾ ਰਹੇ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਤੇ ਅੱਜ ਆਪਾਂ ਸ਼ਹਿਰ ਗਏ ਸੀ ਤੇ ਸ਼ਹਿਰੋਂ ਕੁਛ ਨਹੀਂ ਖਾਣ ਨੂੰ ਲਿਆਂਦਾ ਜੀਵਨ ਵਾਸਤੇ, ਤੇ ਮੈਂ ਕਿਹਾ ਉਹਦੇ ਲਈ ਚੱਲ ਸਮੋਸੇ ਬਣਾਉਣੇ ਘਰੇ, ਕਿਉਂਕਿ ਰੈਡੀਮੇਡ ਲਿਆਉਣ ਨੂੰ ਵੀ ਜੀਅ ਨਹੀਂ ਕਰਦਾ ਹੁਣ, ਕਿਉਂਕਿ ਬਹੁਤ ਜ਼ਿਆਦਾ ਗੰਦਗੀ ਆਉਣ ਲੱਗ ਗਈ। ਇੱਕ ਦੋ ਵਾਰੀ ਲਿਆਂਦੇ ਤੇ ਵਿੱਚੋਂ ਵਾਲ ਨਿਕਲੇ ਰੈਡੀਮੇਡ ਚੀਜ਼ਾਂ ਦੇ, ਉਦੋਂ ਦਾ ਜੀਅ ਨਹੀਂ ਕਰਦਾ ਲਿਆਉਣ ਨੂੰ ਕੋਈ ਵੀ ਚੀਜ਼। ਤੇ ਆਪਾਂ ਅੱਜ ਘਰੇ ਬਣਾਏ ਬਣਾਉਣ ਲੱਗੇ ਹਾਂ ਸਮੋਸੇ, ਤੇ ਉਹਦੇ ਵਾਸਤੇ ਆਪਾਂ ਆਲੂ ਉਬਲਣੇ ਰੱਖ ਦਿੱਤੇ ਹੀਟਰ 'ਤੇ। ਤੇ ਇੱਧਰ ਆਪਾਂ
ਸਮੋਸਿਆਂ ਨੂੰ ਆਟਾ ਅਲੱਗ ਕਰ ਲੈਂਦੇ ਥੋੜ੍ਹਾ ਜਿਹਾ।
ਮੈਦਾ ਤਿਆਰ ਕਰਕੇ ਰੱਖ ਲੈਂਦੇ ਹਾਂ। ਮੈਦਾ ਲਾ ਕੇ ਰੱਖ ਦਿੰਦੇ ਜਿੰਨਾ ਚਿਰ ਨੂੰ ਆਪਣੇ ਆਲੂ ਉਬਲਦੇ ਆ। ਮੈਦਾ ਲੈ ਲਿਆ, ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦਿੱਤੀ ਹੈ ਅਤੇ ਥੋੜ੍ਹੀ ਜਿਹੀ ਜਵੈਣ ਪਾ ਦੇਣੀ ਆ। ਆਪਾਂ ਹੱਥਾਂ ਦੇ ਵਿੱਚ ਚੰਗੀ ਤਰ੍ਹਾਂ ਮਸਲ ਕੇ, ਦੋਵਾਂ ਤਲੀਆਂ ਦੇ ਵਿੱਚ ਲੈ ਕੇ ਮਸਲ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ, ਫਿਰ ਇਹਦੇ ਵਿੱਚ ਆਪਾਂ ਜਵੈਣ ਪਾ ਦੇਣੀ ਹੈ। ਜਵੈਣ ਨਾਲ ਕਿਉਂਕਿ ਹਜ਼ਮ ਵੀ ਵਧੀਆ ਚੀਜ਼ ਹੋ ਜਾਂਦੀ ਹੈ, ਜਵੈਣ ਪਾਉਣੀ ਚਾਹੀਦੀ, ਬਹੁਤ ਟੇਸਟੀ ਲੱਗਦੇ ਆ ਸਮੋਸੇ। ਅਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦਿੱਤਾ ਆਪਦੇ ਸਾ ਸਵਾਦ ਅਨੁਸਾਰ, ਵੀ ਜਿੰਨਾ ਕਿ ਤੁਸੀਂ, ਕੋਈ ਤਿੱਖਾ ਖਾਂਦਾ, ਕੋਈ ਘੱਟ ਖਾਂਦਾ ਲੂਣ, ਉਸ ਹਿਸਾਬ ਨਾਲ ਤੁਸੀਂ ਲੂਣ ਪਾ ਲੈਣਾ ਵਿੱਚ। ਅਤੇ ਨਾਲ ਹੀ ਆਪਾਂ ਇਹਦੇ ਵਿੱਚ ਮੋਣ ਪਾ ਦਿੱਤੀ ਹੈ। ਮੋਣ ਪਾ ਦੇਣੀ ਹੈ, ਘਿਓ ਪਾ ਦਿਓ, ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ, ਤੇਲ ਪਾ ਦਿਓ, ਰਿਫਾਇੰਡ ਤੇਲ ਪਾਇਆ ਮੈਂ ਇੱਥੇ। ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ, ਚੰਗੀ ਤਰ੍ਹਾਂ ਵਿੱਚ ਮੈਦੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਨਾ। ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਦੋਵਾਂ ਹੱਥਾਂ ਨਾਲ ਮਲ ਮਲ ਕੇ ਇਹਨੂੰ ਆਪਾਂ ਵਧੀਆ ਵੀ ਬਣਾ ਲੈਣਾ ਇਹਨੂੰ ਪਹਿਲਾਂ ਮੈਦੇ ਨੂੰ, ਫਿਰ ਆਪਾਂ ਉਸ ਤੋਂ ਬਾਅਦ ਇਹਦੇ 'ਚ ਪਾਣੀ ਪਾ ਕੇ ਇਹਨੂੰ ਗੁੰਨਣਾ। ਇਹਨੂੰ ਮ ਜਿੰਨਾ ਮਸਲਾਂਗੇ ਉਨਾ ਹੀ ਵਧੀਆ ਆਪਣਾ ਡੋਅ ਤਿਆਰ ਹੋਊਗਾ ਅਤੇ ਉਨੇ ਹੀ ਆਪਣੇ ਵਧੀਆ ਸਮੋਸੇ ਕੁਰਕੁਰੇ ਕੁਰਕੁਰੇ ਬਣਨਗੇ, ਕਿਉਂਕਿ ਜੇ ਆਪਾਂ ਜਲਦੀ ਕਰਾਂਗੇ ਤਾਂ ਵਧੀਆ ਨਹੀਂ ਬਣਨੇ, ਉਹਨਾਂ ਕੁਰਕੁਰੇ ਨਹੀਂ ਬਣਨੇ, ਸਾਈਡਾਂ ਤੋਂ ਲੇਸਲੇ ਲੇਸਲੇ ਬਣਨਗੇ। ਅਤੇ ਜਿੰਨਾ ਹੀ ਆਪਾਂ ਮੈਦਾ ਤਰੀਕੇ ਨਾਲ ਐਵੇਂ ਮਲ ਮਲ ਕੇ ਦੋਵਾਂ ਹੱਥਾਂ ਨਾਲ ਪੰਜ ਦਸ ਮਿੰਟ ਮਲੋ ਇਹਨੂੰ, ਅਤੇ ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਗੁੰਨਣਾ ਆਟੇ ਨੂੰ ਚੰਗੀ ਤਰ੍ਹਾਂ। ਅਤੇ ਇਸ ਤਰ੍ਹਾਂ ਤੁਸੀਂ ਵੀ ਬਣਾ ਕੇ ਘਰੇ ਜ਼ਰੂਰ ਖਾਇਓ, ਸਮੋਸੇ ਬਹੁਤ ਵਧੀਆ ਟੇਸਟੀ ਬਣਦੇ ਆ। ਅੱਜ ਮੈਂ ਦੂਜੀ ਵਾਰ ਸਮੋਸੇ ਬਣਾਉਣ ਲੱਗੀ ਹਾਂ, ਮੈਂ ਕਦੀ ਨਹੀਂ ਸੀ ਬਣਾਏ, ਅੱਜ ਦੂਸਰੀ ਵਾਰ ਸਮੋਸੇ ਬਣਾਉਣ ਲੱਗੀ ਹਾਂ ਅਤੇ ਇੰਨੇ ਵਧੀਆ ਟੇਸਟੀ ਬਣੇ ਸੀ ਪਹਿਲੀ ਵਾਰ 'ਚ ਹੀ। ਅਤੇ ਆਪਾਂ ਐਵੇਂ ਮੈਦਾ ਹੱਥ 'ਚ ਤਲੀ 'ਚ ਲੈ ਕੇ ਐਵੇਂ ਨੱਪ ਕੇ ਵੇਖ ਲੈਣਾ, ਜੇ ਮੈਦਾ ਇਕੱਠਾ ਹੁੰਦਾ ਇਸ ਤਰ੍ਹਾਂ ਤਾਂ ਆਪਣਾ ਇਹ ਮੈਦਾ ਤਿਆਰ ਹੈ ਗੁੰਨ੍ਹਣ ਵਾਸਤੇ। ਜੇ ਤਿਆਰ ਨਹੀਂ ਹੁੰਦਾ ਤਾਂ ਫਿਰ ਆਪਾਂ ਨਹੀਂ, ਜਿਵੇਂ ਐਵੇਂ ਮੈਦਾ ਇਕੱਠਾ ਨਹੀਂ ਹੁੰਦਾ ਤਾਂ ਉਹ ਆਪਣਾ ਮੋਣ ਘੱਟ ਹੈ। ਐਵੇਂ ਤਲੀ 'ਚ ਲੈ ਕੇ ਵੇਖਣਾ ਚੰਗੀ ਤਰ੍ਹਾਂ ਘੁੱਟ ਕੇ ਵੀ ਮੈਦਾ ਇਕੱਠਾ ਹੁੰਦਾ, ਜੇ ਇਕੱਠਾ ਹੁੰਦਾ ਤਾਂ ਆਪਣਾ ਮੋਣ ਬਿਲਕੁਲ ਸਹੀ ਹੈ, ਅਤੇ ਜੇ ਨਹੀਂ ਇਕੱਠਾ ਹੁੰਦਾ ਫਿਰ ਆਪਣਾ ਮੋਣ ਨਹੀਂ ਸਹੀ, ਫਿਰ ਮੋਣ ਥੋੜ੍ਹਾ ਹੋਰ ਪਾਓ ਵਿੱਚ। ਅਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ, ਠ ਨੋਰਮਲ ਪਾਣੀ ਲਿਆ ਵੈਸੇ ਮੈਂ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਗੁੰਨ੍ਹਣਾ, ਸਖਤ ਸਖਤ ਡੋ ਗੁੰਨ੍ਹਣਾ, ਨਾ ਜ਼ਿਆਦਾ ਆਪਾਂ।
ਪਤਲਾ ਰੱਖਣਾ ਡੋ, ਨਾ ਜ਼ਿਆਦਾ ਸਖਤ ਕਰਨਾ, ਨੋਰਮਲ ਵੀ ਰੱਖਣਾ ਥੋੜ੍ਹਾ ਜਿਹਾ, ਜਿਹੜਾ ਵੀ ਆਪਾਂ ਰੋਟੀ ਲਈ ਆਟਾ ਗੁੰਨਦੇ ਉਹਦੇ ਨਾਲ ਥੋੜ੍ਹਾ ਜਿਹਾ ਸਖਤ ਰੱਖਣਾ, ਕਿਉਂਕਿ ਜੇ ਥੋੜ੍ਹਾ ਜਿਹਾ ਸਖਤ ਰੱਖਾਂਗੇ ਤਾਂ ਆਪਣੇ ਵੀ ਸਮੋਸੇ ਬਹੁਤ ਜ਼ਿਆਦਾ ਵਧੀਆ ਬਣਨਗੇ, ਅਤੇ ਜੇ ਆਪਾਂ ਜ਼ਿਆਦਾ ਪਤਲਾ ਇਹਨੂੰ ਗੁੰਨਾਂਗੇ ਤਾਂ ਫਿਰ ਸਮੋਸੇ ਆਪਣੇ ਉਨਾ ਹੀ ਜ਼ਿਆਦਾ ਟਾਈਮ ਲੈਣਗੇ, ਉਨਾ ਹੀ ਜ਼ਿਆਦਾ ਤੇਲ ਪੀਣਗੇ। ਜਿੰਨਾ ਹੀ ਆਪਾਂ ਸਖਤ ਰੱਖਾਂਗੇ, ਉਨਾ ਹੀ ਤੇਲ ਘੱਟ ਪੀਣਗੇ। ਇਸ ਕਰਕੇ ਥੋ ਸਖਤ ਸਖਤ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਆਟਾ ਗੁੰਨਣਾ ਅਤੇ ਜਲਦੀ ਨਹੀਂ ਕਰਨੀ। ਇਹਨੂੰ ਗੁੰਨ ਕੇ ਆਪਾਂ ਚੰਗੀ ਤਰ੍ਹਾਂ ਹੌਲੀ ਹੌਲੀ ਪਾਣੀ ਪਾ ਕੇ ਉਸ ਤੋਂ ਬਾਅਦ ਇਹਨੂੰ ਆਪਾਂ ਤਿਆਰ ਕਰਕੇ ਕੱਜ ਕੇ ਰੈਸਟ ਲਈ ਰੱਖ ਦਾਂਗੇ। ਅਤੇ ਜੇ ਤੁਹਾਨੂੰ ਵੀਡੀਓ ਸਾਡੀਆਂ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕੰਜੂਸੀ ਨਾ ਕਰਿਆ ਕਰੋ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ, ਕਿਉਂਕਿ ਇਸ ਤਰ੍ਹਾਂ ਵੀਡੀਓ ਬਣਾਉਣ ਦਾ ਹੋਰ ਉਤਸ਼ਾਹ ਆਉਂਦਾ। ਜਿੰਨ ਜਿੰਨਾ ਚਿਰ ਤੁਸੀਂ ਕਮੈਂਟ ਨਹੀਂ ਕਰਦੇ, ਉਨਾ ਚਿਰ ਪਤਾ ਨਹੀਂ ਲੱਗਦਾ ਸਾਡੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਕਿ ਨਹੀਂ ਆਉਂਦੀ। ਅਤੇ ਇੱਧਰ ਆਪਣਾ ਆਟਾ ਹੋ ਗਿਆ ਤਿਆਰ ਬਿਲਕੁਲ। ਮੈਦਾ ਤਿਆਰ ਡੋ ਕਰਕੇ ਆਪਾਂ ਤਿਆਰ ਕਰ ਲਿਆ ਬਿਲਕੁਲ। ਇਹ ਵੇਖੋ, ਸਖਤ ਸਖਤ ਗੁੰਨ ਲਿਆ, ਬਿਲਕੁਲ ਤਿਆਰ ਹੋ ਗਿਆ। ਹੱਥਾਂ ਨਾਲ ਮਸਲ ਮਸਲ ਕੇ, ਜਿੰਨਾ ਹੀ ਇਹਨੂੰ ਮਸਲ ਮਸਲ ਕੇ ਗੁੰਨੋਗੇ, ਉਨੇ ਹੀ ਜ਼ਿਆਦਾ ਤੁਹਾਡੇ ਸਮੋਸੇ ਵਧੀਆ ਤਿਆਰ ਹੋਣਗੇ। ਅਤੇ ਜੇ ਤੁਸੀਂ ਜਲਦੀ ਕਰੋਗੇ ਅਤੇ ਆਟਾ ਗੁੰਨਣ 'ਚ ਥੋੜ੍ਹਾ ਮਿਹਨਤ ਨਹੀਂ ਕਰੋਗੇ, ਤਾਂ ਫਿਰ ਆਪਣੇ ਸਮੋਸੇ ਵੀ ਉਸੇ ਤਰ੍ਹਾਂ ਦੇ ਬਣਨਗੇ। ਜੇ ਜਿਸ ਤਰੀਕੇ ਨਾਲ ਮੈਂ ਦੱਸਦੀ ਪਈ, ਇਸੇ ਤਰੀਕੇ ਨਾਲ ਤੁਸੀਂ ਸਾਰਾ ਕੁਛ ਕਰੋਗੇ ਨਾ, ਅਤੇ ਬਹੁਤ ਵਧੀਆ ਤੁਹਾਡੇ ਸਮੋਸੇ ਬਣਨਗੇ। ਜਿਵੇਂ ਤੁਸੀਂ ਬਾਜ਼ਾਰੋਂ ਲਿਆਉਂਦੇ, ਬਾਜ਼ਾਰ ਨਾਲੋਂ ਵੀ ਜ਼ਿਆਦਾ ਟੇਸਟੀ ਸਮੋਸੇ ਬਣੇ ਸਾਡੇ, ਅਸੀਂ ਘਰੇ ਬਣਾਏ। ਉਹੋ ਜਿਹੇ ਅਸੀਂ ਬਾਜ਼ਾਰੋਂ ਵੀ ਇੰਨੀ ਵਾਰੀ ਲਿਆ ਲਿਆ ਖਾਧੇ, ਪਰ ਉਹ ਸਵਾਦ ਨਹੀਂ ਜੋ ਅਸੀਂ ਘਰੇ ਬਣਾ ਕੇ ਖਾਧੇ। ਅਤੇ ਇੱਕ ਇਹ ਬੜਾ ਹੁੰਦਾ, ਕਿਉਂਕਿ ਇਹ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਵੀ ਆਪਾਂ ਘਰੇ ਲਿਆ ਕੇ ਚੀਜ਼ ਬਣਾ ਕੇ ਆਪਦੇ ਹੱਥੀਂ ਖਾਧੀ, ਆਪਦੇ ਵਧੀਆ ਹੱਥ ਸਾਫ਼ ਸੁਥਰੇ ਲਾਏ, ਵਧੀਆ ਸਾਫ਼ ਸੁਥਰੀਆਂ ਚੀਜ਼ਾਂ ਲਾਈਆਂ। ਅਤੇ ਆਪਣੇ ਆਲੂ ਉਬਲ ਗਏ ਹੁਣ, ਅਤੇ ਆਲੂ ਉਬਲ ਗਏ ਅਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਕੇ ਅਤੇ ਆਪਾਂ ਮਸਾਲਾ ਤਿਆਰ ਕਰਨਾ। ਆਲੂ ਛਿੱਲ ਕੇ ਇਹਨਾਂ ਨੂੰ, ਅਤੇ ਇਹ ਆਲੂ ਜਿਹੜੇ ਆਪਾਂ ਛਿੱਲ ਕੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਮੋਟੇ ਮੋਟੇ ਰੱਖਣੇ ਆ ਥੋੜ੍ਹੇ ਜਿਹੇ। ਜ਼ਿਆਦਾ ਆਪਾਂ ਜਿਵੇਂ ਪਰੌਂਠਿਆਂ 'ਚ ਪਾਉਣੇ ਉਸ ਤਰ੍ਹਾਂ ਬਰੀਕ ਨਹੀਂ ਕਰਨੇ, ਥੋੜ੍ਹੇ ਥੋੜ੍ਹੇ ਮੋਟੇ ਮੋਟੇ ਰੱਖਣੇ ਆ। ਅਤੇ ਇੱਧਰ ਆਪਾਂ ਹੁਣ ਆਲੂਆਂ ਆਲੂ ਆਪਾਂ ਛਿੱਲ ਲਏ ਆ, ਅਤੇ ਹੁਣ ਇੱਧਰ ਆਪਾਂ ਸਮੋਸਿਆਂ ਦਾ ਸਮਾਨ ਤਿਆਰ ਕਰ ਲੈਂਦੇ ਹਾਂ। ਉਹਦੇ ਵਾਸਤੇ ਆਪਾਂ ਤੜਕੇਦਾਨੀ ਰੱਖਤੀ ਹੀਟਰ 'ਤੇ, ਅਤੇ ਉਹਦੇ ਵਿੱਚ ਆਪਾਂ ਪਾਤਾ ਥੋੜ੍ਹਾ ਜਿਹਾ ਰਿਫਾਇੰਡ, ਅਤੇ ਰਿਫਾਇੰਡ ਨੂੰ ਗਰਮ ਹੋਣ ਦਿੰਦੇ ਹਾਂ, ਅਤੇ ਨਾਲ ਹੀ ਆਪਾਂ ਇਹਦੇ 'ਚ ਕੁਛ ਮਸਾਲੇ ਪਾ ਦਾਂਗੇ। ਅਤੇ ਬਹੁਤ ਜ਼ਿਆਦਾ ਵਧੀਆ ਸਮੋਸੇ ਬਣਦੇ ਆ। ਅਤੇ ਆਪਾਂ ਹੁਣ ਇਹਦੇ 'ਚ ਪਾਉਣਾ ਹੈ, ਤੇਲ ਪਾ ਦਿੱਤਾ, ਅਤੇ ਹੁਣ ਆਪਾਂ ਇਹਦੇ 'ਚ ਜਦੋਂ ਗਰਮ ਹੋ ਜਾਏਗਾ, ਇਹਦੇ ਵਿੱਚ ਥੋੜ੍ਹਾ ਜਿਹਾ ਸਾਬਤ ਧਨੀਆ ਅਤੇ ਜੀਰਾ ਪਾ ਦੇਣਾ ਇਹਦੇ ਵਿੱਚ। ਅਤੇ ਧਨੀਆ ਵੀ ਆਪਾਂ ਐਵੇਂ ਮਸਲ ਕੇ ਪਾਉਣਾ, ਦੋਵਾਂ ਤਲੀਆਂ ਦੇ ਵਿੱਚ ਲੈ ਕੇ ਮਸਲ ਕੇ ਪਾਵਾਂਗੇ ਅਤੇ ਨਾਲ ਹੀ ਥੋੜ੍ਹਾ ਜਿਹਾ ਜੀਰਾ ਪਾ ਦੇਣਾ ਵਿੱਚ ਅਤੇ ਇਹਨਾਂ ਨੂੰ ਆਪਾਂ ਭੁੰਨ ਲੈਣਾ। ਅਤੇ ਇਹਦੇ ਵਿੱਚ ਹੀ ਮੈਂ ਇਹ ਮਟਰ ਸੀ ਹਰੇ ਕੱਚੇ ਮਟਰ ਨੇ, ਇਹਨਾਂ ਨੂੰ ਪਾ ਦਿੱਤਾ। ਇਹਨਾਂ ਨੂੰ ਇਸ ਕਰਕੇ ਨਹੀਂ ਪਾਇਆ ਕਿ ਥੋੜ੍ਹੇ ਜਿਹੇ ਫਰਾਈ ਹੋ ਜਾਣ, ਥੋੜ੍ਹੇ ਜਿਹੇ ਨਰਮ ਹੋ ਜਾਣਗੇ, ਕਿਉਂਕਿ ਵੈਸੇ ਉਬਾਲ ਕੇ ਪਾਉਣੇ ਹੁੰਦੇ, ਅਤੇ ਇਸ ਕਰਕੇ ਮੈਂ ਪਹਿਲਾਂ ਹੀ ਇਹਨਾਂ ਨੂੰ ਇਹਦੇ ਤੜਕੇ 'ਚ ਭੁੰਨ ਲਿਆ ਵੀ ਥੋੜ੍ਹੇ ਜਿਹੇ ਨਰਮ ਹੋ ਜਾਣਗੇ ਅਤੇ ਵੀ ਵਧੀਆ ਲੱਗਣਗੇ। ਉਸ ਤਰ੍ਹਾਂ ਆਪਾਂ ਨੂੰ ਉਬਾਲਣੇ ਪੈਣੇ ਸੀ। ਅਤੇ ਇਸ ਤਰ੍ਹਾਂ ਵੀ ਫਰਾਈ ਕਰਨ ਨਾਲ ਵੀ ਬਹੁਤ ਵਧੀਆ ਸਮੋਸਿਆਂ 'ਚ ਕੱਚਾਪਨ ਨਹੀਂ ਇਹਨਾਂ ਦਾ ਆਇਆ, ਬਹੁਤ ਵਧੀਆ ਸਮੋਸੇ ਬਣੇ। ਅਤੇ ਇਹ ਥੋੜ੍ਹੇ ਜਿਹੇ ਆਪਾਂ ਹੁਣ ਇਹਨਾਂ ਨੂੰ ਰੋਸਟ ਕਰ ਲੈਂਦੇ ਹਾਂ ਪਹਿਲਾਂ, ਅਤੇ ਫਿਰ ਇਹਦੇ ਵਿੱਚ ਆਪਾਂ ਜਿਹੜੇ ਆਲੂ ਉਬਾਲ ਕੇ ਰੱਖੇ ਆ ਉਹ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਸਾਰੇ ਮਸਾਲੇ ਪਾ ਦੇਣੇ ਆ, ਜੋ ਵੀ ਤੁਸੀਂ ਪਸੰਦ ਕਰਦੇ ਹੋ। ਪਹਿਲਾਂ ਨਮਕ ਪਾ ਤਾ ਮੈਂ, ਲਾਲ ਮਿਰਚ ਪਾ ਦਿੱਤੀ ਅਤੇ ਇਹੀ ਕੁਛ ਪਾਇਆ ਅਸੀਂ, ਜ਼ਿਆਦਾ ਮਸਾਲੇ ਨਹੀਂ ਵਰਤਦੇ। ਥੋੜ੍ਹੀ ਜਿਹੀ ਕਾਲੀ ਮਿਰਚ ਪਾਈ ਅਤੇ ਹਲਦੀ ਨਹੀਂ ਪਾਈ, ਹਲਦੀ ਸਾਨੂੰ ਪਸੰਦ ਨਹੀਂ ਸਮੋਸਿਆਂ ਦੇ ਵਿੱਚ। ਸਿਰਫ ਲਾਲ ਮਿਰਚ ਅਤੇ ਨਮਕ ਅਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾਈ। ਅਤੇ ਇਹਨਾਂ ਨੂੰ ਆਪਾਂ ਐਵੇਂ ਮਟਰਾਂ ਨੂੰ ਥੋੜ੍ਹਾ ਚਿਰ ਹੋਰ ਭੁੰਨ ਲੈਂਦੇ ਹਾਂ, ਥੋੜ੍ਹਾ ਜਿਹਾ ਉੱਤੇ ਢੱਕਣ ਦੇ ਕੇ ਵੀ ਇਹਨੂੰ ਥੋੜ੍ਹਾ ਚਿਰ ਪਕਾਵਾਂਗੇ ਵੀ ਥੋੜ੍ਹੇ ਜਿਹੇ ਨਰਮ ਹੋ ਜਾਣਗੇ। ਅਤੇ ਫਿਰ ਕਿਉਂਕਿ ਸਮੋਸਿਆਂ ਦੇ ਵਿੱਚ ਆਪਾਂ ਨੂੰ ਕੱਚੇ ਕੱਚੇ ਨਹੀਂ ਲੱਗਣਗੇ ਜੇ ਆਪਾਂ ਇਹ ਥੋੜ੍ਹੀ ਜਲਦੀ ਕਰ ਦਾਂਗੇ। ਥੋੜ੍ਹੇ ਜਿਹੇ ਸਲੋ ਸਲੋ ਆਪਾਂ ਕਰ ਦਿੱਤਾ ਹੀਟਰ, ਸਲੋ ਸਲੋ ਸੇਕ 'ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਪੱਕਣ ਦਿੰਦੇ ਹਾਂ। ਅਤੇ ਇਹਨੂੰ ਆਪਾਂ ਉੱਤੋਂ ਕੱਜ ਦਿੰਦੇ ਹਾਂ ਥੋੜ੍ਹੇ ਜਿਹੇ, ਇਹਨਾਂ ਨੂੰ ਥੋੜ੍ਹੇ ਜਿਹੇ ਭਾਫ ਨਾਲ ਥੋੜ੍ਹੇ ਜਿਹੇ ਹੋਰ ਨਰਮ ਹੋ ਜਾਣਗੇ ਅਤੇ ਫਿਰ ਪੱਕ ਜਾਣਗੇ ਵਧੀਆ, ਨਰਮ ਹੋ ਗਏ ਅਤੇ ਬਹੁਤ ਵਧੀਆ ਲੱਗਣਗੇ। ਅਤੇ ਹੁਣ ਆਪਾਂ ਇਹਦੇ 'ਚ ਮਿਲਾ ਦਿੰਦੇ ਹਾਂ ਆਲੂ ਜਿਹੜੇ ਆਪਾਂ ਫੇਹ ਕੇ ਰੱਖੇ। ਆਲੂ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਵੀ ਆਪਾਂ ਜ਼ਿਆਦਾ ਬਰੀਕ ਨਹੀਂ ਕਰਨੇ, ਥੋੜ੍ਹੇ ਥੋੜ੍ਹੇ ਮੋਟੇ ਮੋਟੇ ਰੱਖਣੇ ਆ, ਕਿਉਂਕਿ ਜੇ ਜ਼ਿਆਦਾ ਬਰੀਕ ਕਰ ਦਾਂਗੇ ਤਾਂ ਸਮੋਸਿਆਂ ਦੇ ਵਿੱਚ ਵਧੀਆ ਨਹੀਂ ਲੱਗਣੇ, ਕਿਉਂਕਿ ਤੁਹਾਨੂੰ ਵੀ ਪਤਾ ਸਮੋਸਿਆਂ ਦੇ ਵਿੱਚ ਥੋੜ੍ਹੇ ਮੋਟੇ ਮੋਟੇ ਆਲੂ ਹੁੰਦੇ ਨੇ। ਅਤੇ ਵੀ ਜ਼ਿਆਦਾ ਬਰੀਕ ਨਹੀਂ ਆਪਾਂ ਮਸਲਨੇ, ਬਸ ਹੱਥਾਂ ਨਾਲ ਤੋੜ ਤੋੜ ਕੇ ਥੋੜ੍ਹੇ ਜਿਹੇ ਬਰੀਕ ਕਰਕੇ ਅਤੇ ਇਹਨਾਂ ਨੂੰ ਵਿੱਚ ਆਪਾਂ ਇਹਦੇ ਜਿਹੜਾ ਵੀ ਮਸਾਲਾ ਆਪਾਂ ਤਿਆਰ ਕੀਤਾ ਇਹਦੇ ਵਿੱਚ ਪਾ ਤੇ। ਇਹਦੇ ਵਿੱਚ ਹੋਰ ਵੀ ਤੁਸੀਂ ਆਮਚੂਰ, ਚਾਟ ਮਸਾਲਾ ਜੋ ਵੀ ਤੁਸੀਂ ਤੁਹਾਨੂੰ ਪਸੰਦ ਉਹ ਵੀ ਤੁਸੀਂ ਪਾ ਸਕਦੇ ਹੋ। ਅਤੇ ਆਪਣੇ ਤਾਂ ਘਰੇ ਜੋ ਕੁਛ ਹੈਗਾ ਸੀ ਆਪਾਂ ਉਹ ਕੁਛ ਪਾ ਕੇ ਅਤੇ ਬਣਾਇਆ। ਅਤੇ ਪਾਉਣ ਨੂੰ ਆਪਾਂ ਜੋ ਮਰਜ਼ੀ ਜਿੰਨੀਆਂ ਮਰਜ਼ੀ ਸਬਜ਼ੀਆਂ ਹੋਣ ਉਹ ਵੀ ਪਾ ਸਕਦੇ ਹਾਂ, ਬਰੀਕ ਬਰੀਕ ਕੱਟ ਕੇ ਪਨੀਰ ਵੀ ਪਾ ਸਕਦੇ ਹਾਂ। ਅਤੇ ਇਹ ਮਟਰ ਮੈਂ ਲਿਆਂਦੇ ਸੀ ਅਤੇ ਮੈਂ ਥੋੜ੍ਹੇ ਜਿਹੇ ਮਟਰ ਵੀ ਕੱਢ ਕੇ ਵਿੱਚ ਪਾ ਦਿੱਤੇ, ਨਹੀਂ ਤਾਂ ਮੈਂ ਇਕੱਲੇ ਆਲੂਆਂ ਦੇ ਵੀ ਸਮੋਸੇ ਬਣਾ ਲੈਂਦੀ ਹੁੰਦੀ, ਸਿਰਫ ਆਲੂ ਇਕੱਲੇ ਪਾ ਕੇ। ਇੱਕ ਦਿਨ ਮੈਂ ਉਹ ਵੀ ਬਣਾਏ ਸੀ, ਉਹ ਵੀ ਵੀਡੀਓ ਮੈਂ ਪਾਈ ਹੋਈ, ਉਹ ਵੀ ਤੁਸੀਂ ਜਾ ਕੇ ਵੇਖ ਸਕਦੇ ਹੋ। ਉਹ ਵੀ ਉਸ ਤਰ੍ਹਾਂ ਵੀ ਬਹੁਤ ਵਧੀਆ ਬਣਦੇ ਆ। ਅਤੇ ਇੱਧਰ ਆਪਣਾ ਮਸਾਲਾ ਤਿਆਰ ਹੋ ਗਿਆ ਅਤੇ ਹੁਣ ਆਪਾਂ ਇੱਧਰ ਕ ਤੜਕੇਦਾਨੀ ਰੱਖਤੀ, ਫਿਰ ਇਹਦੇ ਵਿੱਚ ਤੇਲ ਪਾ ਦਿੰਦੇ ਹਾਂ ਜਿਹੜਾ ਵੀ ਆਪਾਂ ਜਿਹਦੇ ਵਿੱਚ ਸਮੋਸੇ ਤਲਨੇ ਆ।
ਅਤੇ ਜਿਹੜਾ ਇਹ ਤੇਲ ਥੋੜ੍ਹਾ ਵੱਧ ਪਾ ਲੈਣਾ ਅਤੇ ਫਿਰ ਇਹਨੂੰ ਆਪਾਂ ਥੋੜ੍ਹਾ ਗਰਮ, ਜ਼ਿਆਦਾ ਗਰਮ ਨਹੀਂ ਕਰਨਾ ਤੇਲ, ਥੋੜ੍ਹਾ ਜਿਹਾ ਲੋ ਮੀਡੀਅਮ ਸੇਕ 'ਤੇ ਆਪਾਂ ਨੂੰ ਗਰਮ ਕਰਨਾ, ਵੀ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ ਤੇਲ। ਲੋ ਮੀ ਸਲੋ ਸਲੋ ਆਪਾਂ ਸੇਕ 'ਤੇ ਜਿਹੜੇ ਸਮੋਸੇ ਆ ਪਕਾਉਣੇ ਆ। ਅਤੇ ਇੱਧਰ ਮੈਂ ਸਮੋਸੇ ਤਿਆਰ ਕਰ ਦਿੰਦੀ ਹਾਂ। ਸਮੋਸੇ ਤਿਆਰ ਕਰਕੇ ਨਾਲੋਂ ਨਾਲ ਆਪਾਂ ਪਕਾਈ ਜਾਣੇ। ਅਤੇ ਆਪਦੇ ਹਿਸਾਬ ਨਾਲ ਤੁਸੀਂ ਜਿੰਨਾ ਕੁ ਪੇੜਾ ਲੈਣਾ ਚਾਹੁੰਦੇ, ਉਨਾ ਕੁ ਪੇੜਾ, ਜਿਹੜੇ ਵੀ ਸਾਈਜ਼ ਦੇ ਤੁਸੀਂ ਸਮੋਸੇ ਬਣਾਉਣੇ ਆ, ਮਤਲਬ ਕਿ ਜਿੰਨਾ ਵੀ ਸਾਈਜ਼ ਤੁਸੀਂ ਬਣਾਉਣਾ ਚਾਹੁੰਦੇ ਹੋ, ਉਸੇ ਸਾਈਜ਼ ਦੇ ਸਮੋਸੇ ਲੈ ਕੇ, ਇਹ ਬਣਾ ਕੇ, ਥੋੜ੍ਹੀ ਜਿਹੀ ਛੋਟੀ ਜਿਹੀ ਰੋਟੀ ਪਕਾ ਕੇ ਅਤੇ ਉਹਦੇ ਉੱਤੇ ਆਪਾਂ ਮੁੜ ਕੇ ਉਹਨੂੰ ਆਪਾਂ ਸਮੋਸਾ ਬਣਾ ਲੈਣਾ। ਉਹ ਤੁਹਾਡੀ ਮਰਜ਼ੀ ਵੀ ਤੁਸੀਂ ਕਿੱਡਾ ਸਮੋਸਾ ਬਣਾਉਣਾ। ਮੈਂ ਤਾਂ ਬਸ ਐਵੇਂ ਹੀ ਆਪਦੇ ਹਿਸਾਬ ਨਾਲ, ਕੋਈ ਛੋਟਾ ਅਤੇ ਕੋਈ ਵੱਡਾ, ਕੋਈ ਇਹ ਨਹੀਂ ਹੈਗਾ ਵੀ ਮੇਜਰਮੈਂਟ ਵੀ ਕੋਈ ਮਿਣ ਮਿਣ ਕੇ ਬਣਾਉਣਾ ਵੀ ਸਾਰੇ ਬਰਾਬਰ ਦੇ ਹੋਣ, ਉਹ ਨਹੀਂ ਗੱਲ ਹੈਗੀ। ਮੈਂ ਤਾਂ ਬਸ ਐਵੇਂ ਛੋਟੇ ਛੋਟੇ ਪੇੜੇ ਕਰਕੇ ਅਤੇ ਛੋਟੇ ਛੋਟੇ ਵੇਲ ਕੇ ਅਤੇ ਵਿੱਚੋਂ ਕੱਟ ਕੇ ਅਤੇ ਸਮੋਸੇ ਬਣਾਏ ਸੀ। ਉਹ ਤੁਸੀਂ ਆਪਦੇ ਹਿਸਾਬ ਨਾਲ ਬਣਾ ਸਕਦੇ, ਕਿੰਨੇ ਕਿੱਡੇ ਕੁ ਵੱਡੇ ਬਣਾਉਣੇ ਆ, ਉਸੇ ਹਿਸਾਬ ਨਾਲ ਤੁਸੀਂ ਸਮੋਸੇ ਬਣਾ ਸਕਦੇ। ਅਤੇ ਹੁਣ ਆਪਾਂ ਇਸ ਤਰ੍ਹਾਂ ਵੇਲ ਲੈਣੀ, ਕਿਉਂਕਿ ਸਖਤ ਆਟਾ ਹੈ, ਮੋਣ ਆਪਾਂ ਬਹੁਤ ਵਾਧੂ ਪਾਇਆ ਵਿੱਚ, ਅਤੇ ਬੜੀ ਆਰਾਮ ਨਾਲ ਇਹ ਰੋਟੀ ਵੇਲੀ ਜਾਂਦੀ ਹੈ, ਕੋਈ ਮੁਸ਼ਕਲ ਨਹੀਂ ਹੁੰਦੀ ਗੀ। ਅਤੇ ਇਸ ਤਰ੍ਹਾਂ ਤੁਸੀਂ ਇਹਨੂੰ ਰੋਟੀ ਨੂੰ ਵੇਲ ਲੈਣਾ। ਵੇਲਣੇ ਨਾਲ ਚੰਗੀ ਤਰ੍ਹਾਂ। ਮੈਂ ਸਲਫ ਚੰਗੀ ਤਰ੍ਹਾਂ ਸਾਫ਼ ਕੀਤੀ ਹੋਈ ਹੈ ਅਤੇ ਸਲਫ 'ਤੇ ਹੀ ਮੈਂ ਕਿਹਾ ਵੇਲ ਲੈਂਦੇ ਹਾਂ, ਅਤੇ ਕਿਉਂਕਿ ਚਕਲੇ 'ਤੇ ਨਹੀਂ ਪੂਰੀ ਤਰ੍ਹਾਂ ਵੇਲਦੀ। ਅਤੇ ਇਸ ਤਰ੍ਹਾਂ ਆਪਾਂ ਉਹਨਾਂ ਨੂੰ ਵੇਲ ਕੇ ਅਤੇ ਵਿੱਚੋਂ ਕੱਟ ਲੈਣੀ, ਇਸ ਤਰ੍ਹਾਂ ਕਰ ਦੇਣਾ, ਦੋ ਪੀਸ ਕਰ ਲੈਣੇ ਇਹਦੇ। ਦੋ ਪੀਸ ਕਰਕੇ ਅਤੇ ਇਹਦੀਆਂ ਸਾਰੀਆਂ ਸਾਈਡਾਂ 'ਤੇ ਆਪਾਂ ਪਾਣੀ ਲਾ ਲੈਣਾ, ਕਿਉਂ ਤਾਂ ਜੋ ਕਿ ਸਮੋਸਾ ਖੁੱਲ੍ਹੇ ਨਾ ਆਪਣਾ। ਅਤੇ ਇਸ ਤਰ੍ਹਾਂ ਦੋ ਸਾਈਡਾਂ ਚੁੱਕ ਲੈਣੀਆਂ ਪਹਿਲਾਂ ਆਪਾਂ, ਆਹ ਵਾਲੀਆਂ ਸਾਈਡ ਵਾਲੀਆਂ, ਸਿੱਧੇ ਬੰਨੇ ਵਾਲੀਆਂ, ਜਿੱਧਰੋਂ ਆਪਾਂ ਕੱਟਿਆ ਇਹਨੂੰ, ਉਹ ਇੱਕ ਦੂਜੇ ਦੇ ਉੱਪਰ ਰੱਖ ਕੇ ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਘੁੱਟ ਕੇ ਇਹਨੂੰ ਮੇਲ ਦੇਣਾ ਵੀ ਸਮੋਸਾ ਆਪਣਾ ਖੁੱਲ੍ਹੇ ਨਾ। ਇਸ ਤਰ੍ਹਾਂ ਬਣਾ ਕੇ ਅਤੇ ਇਹਦੇ ਵਿੱਚ ਆਪਾਂ ਮਸਾਲਾ ਭਰ ਦੇਣਾ। ਬਹੁਤ ਸੌਖਾ ਹੈ, ਵੈਸੇ ਵੇਖਣ ਨੂੰ ਲੱਗਦਾ ਬਹੁਤ ਔਖਾ, ਪਰ ਬਹੁਤ ਸੌਖਾ ਹੈ, ਬਹੁਤ ਬਹੁਤ ਜਲਦੀ ਬਣ ਜਾਂਦੇ ਇਸ ਤਰ੍ਹਾਂ। ਅਤੇ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਮਸਾਲਾ ਭਰ ਕੇ ਅਤੇ ਉੱਤੋਂ ਵੀ ਚੰਗੀ ਤਰ੍ਹਾਂ ਸਮੋਸਾ ਬੰਦ ਕਰ ਦੇਣਾ। ਇਸ ਤਰ੍ਹਾਂ ਪਾਣੀ ਲਾ ਕੇ ਚੰਗੀ ਤਰ੍ਹਾਂ ਘੁੱਟ ਕੇ ਬੰਦ ਕਰਨਾ ਇਹਨੂੰ, ਵੀ ਤਾਂ ਕਿ ਖੁੱਲ੍ਹੇ ਨਾ ਸਮੋਸਾ, ਕਿਉਂਕਿ ਜੇ ਢਿੱਲਾ ਢਿੱਲਾ ਆਪਾਂ ਬੰਦ ਕਰਾਂਗੇ ਤਾਂ ਸਮੋਸਾ ਖੁੱਲ੍ਹ ਵੀ ਸਕਦਾ ਜਦੋਂ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਤੁਸੀਂ ਉੱਤੋਂ ਮੇਲ ਦੇਣਾ ਚੰਗੀ ਤਰ੍ਹਾਂ ਇਹਨੂੰ, ਅਤੇ ਇਹ ਬਿਲਕੁਲ ਬੰਦ ਹੋ ਜਾਊਗਾ ਅਤੇ ਬਹੁਤ ਵਧੀਆ ਸਮੋਸੇ ਬਣਨਗੇ ਆਪਣੇ। ਇਸ ਤਰ੍ਹਾਂ ਹੀ ਸਾਰੇ ਬਣਾ ਕੇ ਆਪਾਂ ਰੱਖ ਲੈਣੇ ਆ।
ਸਮੋਸੇ, ਜਿਵੇਂ ਮੈਂ ਬਣਾਏ ਆ। ਅਤੇ ਇਸ ਤਰ੍ਹਾਂ ਹੀ ਆਪਾਂ ਨੂੰ ਦੂਜਾ ਸਮੋਸਾ ਵੀ, ਉਹਦੇ 'ਤੇ ਵੀ ਪਾਣੀ ਲਾ ਕੇ ਚੰਗੀ ਤਰ੍ਹਾਂ ਸਾਰੀਆਂ ਸਾਈਡਾਂ 'ਤੇ ਪਾਣੀ ਲੈਣਾ ਅਤੇ ਜੇ ਜਿੱਧਰਲੇ ਬੰਨਿਓ ਆਪਾਂ ਕੱਟਿਆ, ਉੱਧਰਲੀ ਸਾਈਡ ਤੋਂ ਉਹਨੂੰ ਬੰਦ ਕਰਕੇ ਅਤੇ ਮਸਾਲਾ ਭਰ ਦੇਣਾ ਵਿੱਚ। ਇਸ ਤਰ੍ਹਾਂ ਕਰਕੇ ਬੰਦ ਕਰ ਇਸ ਤਰ੍ਹਾਂ ਆਪਾਂ ਇਹਨੂੰ ਬਣਾ ਕੇ ਪੂਰੀ ਤਰ੍ਹਾਂ ਮੇਲ ਲੈਣਾ ਥੋੜ੍ਹਾ ਜਿਹਾ ਘੁੱਟ ਕੇ, ਅਤੇ ਇਹਦੇ ਵਿੱਚ ਵੀ ਮਸਾਲਾ ਭਰ ਭਰ ਦਿੰਦੇ ਹਾਂ ਆਪਾਂ। ਭਰ ਕੇ ਅਤੇ ਉੱਤੋਂ ਬੰਦ ਕਰ ਦੇਣਾ ਸਮੋਸਾ। ਅਤੇ ਇਸ ਤਰ੍ਹਾਂ ਚਮਚੇ ਨਾਲ ਥੋੜ੍ਹਾ ਜਿਹਾ ਥੱਲੇ ਨੂੰ ਦਬਾ ਦਿਓ, ਫਿਰ ਇਹਨੂੰ ਆਪਾਂ ਉੱਤੋਂ ਬੰਦ ਕਰ ਦੇਣਾ ਘੁੱਟ ਕੇ। ਇਸ ਤਰ੍ਹਾਂ ਮਸਾਲੇ ਨੂੰ ਥੋੜ੍ਹਾ ਥੱਲੇ ਨੂੰ ਦੱਬ ਦਿਓ ਤਾਂ ਕਿ ਸਮੋਸਾ ਬੰਦ ਹੋ ਜੇ। ਅਤੇ ਇਸ ਤਰ੍ਹਾਂ ਬੰਦ ਕਰਕੇ ਅਤੇ ਇਹਨੂੰ ਘੁੱਟ ਕੇ ਨੱਪ ਕੇ ਅਤੇ ਆਪਾਂ ਉੱਤੋਂ ਮੇਲ ਦੇਣਾ ਚੰਗੀ ਤਰ੍ਹਾਂ। ਅਤੇ ਜਿੱਧਰਲੀ ਸਾਈਡਾਂ ਦਾ ਆਪਾਂ ਪਾਣੀ ਲਾਇਆ, ਚੰਗੀ ਤਰ੍ਹਾਂ ਥੋੜ੍ਹਾ ਜਿਹਾ ਘੁੱਟ ਘੁੱਟ ਕੇ ਮੇਲ ਦਿਓ ਦਬਾ ਕੇ ਹੱਥ ਨਾਲ, ਫਿਰ ਬਿਲਕੁਲ ਬੰਦ ਹੋ ਜਾਂਦੇ ਸਮੋਸੇ। ਅਤੇ ਇੱਧਰ ਚਾਰ ਸਮੋਸੇ ਆਪਾਂ ਬਣਾ ਲਏ ਆ ਤੁਹਾਨੂੰ ਵਿਖਾਉਣ ਲਈ, ਅਤੇ ਕਿਉਂਕਿ ਬਾਅਦ 'ਚ ਫਿਰ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਂਦੀ ਜੇ ਸਾਰੀ ਆਪਾਂ ਬਣਾਉਂਦੇ ਹਾਂ। ਅਤੇ ਹੁਣ ਆਪਾਂ ਤੇਲ ਗਰਮ ਹੋ ਗਿਆ ਇੱਧਰ, ਆਪਾਂ ਪੂਰਾ ਜ਼ਿਆਦਾ ਤੇਲ ਗਰਮ ਨਹੀਂ ਕਰਨਾ, ਬਸ ਲੋ ਲੋ ਸੇਕ 'ਤੇ ਆਪਾਂ ਇਹਨਾਂ ਨੂੰ ਸੇਕਣਾ, ਉਨੇ ਹੀ ਜ਼ਿਆਦਾ ਇਹ ਵੀ ਕ੍ਰਿਸਪੀ ਕ੍ਰਿਸਪੀ ਬਣਨਗੇ ਜਿੰਨੇ ਹੀ ਆਪਾਂ ਘੱਟ ਸੇਕ 'ਤੇ ਬਣਾਵਾਂਗੇ। ਅਤੇ ਹੁਣ ਆਪਾਂ ਇਹ ਸਮੋਸੇ ਇਹਦੇ ਵਿੱਚ ਪਾ ਦਿੰਦੇ ਹਾਂ ਅਤੇ ਬਸ ਇਸ ਤਰ੍ਹਾਂ ਸਮੋਸੇ ਤਿਆਰ ਹੋ ਜਾਣੇ ਆ ਆਪਣੇ।
ਸਮੋਸਾ ਸਮੋਸਾ।
ਅਤੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਇਸੇ ਤਰ੍ਹਾਂ ਅਤੇ ਕਮੈਂਟ ਵੀ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਸਾਡੀ ਕਿਸ ਤਰ੍ਹਾਂ ਦੀ ਲੱਗਦੀ ਹੈ। ਅਤੇ ਲਾ ਅਤੇ ਲਾਈਵ ਵੀ ਅਸੀਂ ਰੋਜ਼ ਆਉਂਦੇ ਹਾਂ ਰਾਤ ਨੂੰ ਅੱਠ ਵਜੇ, ਅਤੇ ਤੁਸੀਂ ਲਾਈਵ 'ਚ ਵੀ ਜ਼ਰੂਰ ਸਾਡੇ ਨਾਲ ਆਪਦੀਆਂ ਗੱਲਾਂ ਸਾਂਝੀਆਂ ਕਰਿਆ ਕਰੋ ਅਤੇ ਦੱਸਿਆ ਕਰੋ। ਅਤੇ ਇਸ ਤਰ੍ਹਾਂ ਆਪਣੇ ਹੁਣ ਸਮੋਸੇ ਐਵੇਂ ਆਪਾਂ ਹੌਲੀ ਹੌਲੀ ਸੋ ਥੋ ਛੋ ਥੋੜ੍ਹੇ ਥੋੜ੍ਹੇ ਸੇਕ 'ਤੇ ਪਕਾ ਲੈਣੇ ਆ ਅਤੇ ਵਧੀਆ ਰੜ ਜਾਣੇ ਆ ਆਪਣੇ ਸਮੋਸੇ, ਅਤੇ ਬਹੁਤ ਜ਼ਿਆਦਾ ਸਵਾਦ ਸਮੋਸੇ ਬਣੇ ਸੀ। ਅਤੇ ਜਿਹੜੇ ਇਹ ਸਮੋਸੇ ਖਾਧੇ ਆ ਘਰੇ ਅਤੇ ਜਿਹੜੇ ਬਾਜ਼ਾਰ ਵਾਲੇ ਖਾਂਦੇ ਹਾਂ ਆਪਾਂ, ਉਹਨਾਂ ਨਾਲ ਬਹੁਤ ਜ਼ਿਆਦਾ ਜਲਦੀ ਗੈਸ ਤੇਜ਼ਾਬ ਬਣਦਾ, ਪਰ ਇਹਨਾਂ ਨਾਲ ਨਹੀਂ ਬਣਿਆ। ਅਤੇ ਇੱਧਰ ਵੇਖੋ ਆਪਣੇ ਸਮੋਸੇ ਬਿਲਕੁਲ ਤਿਆਰ ਹੋ ਗਏ ਨੇ।
ਆਪਣੀ ਬਣ ਚੁੱਕੀ ਸਮੋਸਾ ਦੀ ਪਲੇਟ ਤਿਆਰ।
ਅਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਇੰਜੋਏ, ਅਤੇ ਤੁਸੀਂ ਵੀ ਘਰੇ ਬਣਾ ਕੇ ਅਤੇ ਖਾਓ ਅਤੇ ਨਾਲੇ ਦੱਸਿਓ ਤੁਹਾਡੇ ਸਮੋਸੇ ਕਿਸ ਤਰ੍ਹਾਂ ਦੇ ਬਣੇ ਆ। ਅਤੇ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਇੱਧਰ ਵੇਖੋ ਆਪਾਂ ਸਾਰੇ ਸਮੋਸੇ ਬਣਾ ਕੇ ਤਿਆਰ ਕਰ ਲਏ।
ਕੁਛ ਨਹੀਂ।
ਅਤੇ ਇੱਧਰ ਵੀ ਆਪਣੇ ਜਿਹੜਾ ਆਟਾ ਵਧਿਆ ਸੀ ਉਹਦੀ ਮਟਰੀ ਬਣਾ ਲਈ। ਜੀਵਨ।